ਲਓ ਜੀ ਸੱਜਣੋ, ਹੁਣ ਦੋ ਚਾਰ ਦਿਨ ਤੁਹਾਨੂੰ ਨੁਕਰਾ ਮਾਲੀ ਦਿਖਾਉਣਾ ਤੇ ਅੱਜ ਨੁਕਰੀ ਵਛੇਰੀ ਲਿਆਇਆ, ਜਮਾਂ ਨਰਮੇ ਦੀ ਫੁੱਟ ਵਰਗੀ, ਇੱਕ ਵੀ ਨਵਾਏ ਤੇ ਦਾਗ ਨਹੀਂ ਨਿਕਲਣਾ। ਲਿਬੜੀ ਜ਼ਰੂਰ ਆ, ਪਰ ਜਿਹੜੀ ਕੁਆਲਿਟੀ ਉਹ ਤੁਹਾਨੂੰ ਦੱਸਤੀ, ਆ ਕੇ ਨਵਾ ਲਿਓ, ਆਪਣੀ ਗਰੰਟੀ। ਉਹ ਨਵਾਏ ਤੇ ਵੀ ਇੱਕ ਵੀ ਤਿਲ ਦੇ ਦਾਣੇ ਜਿੰਨਾ ਨਾ ਦਾਗ ਨਿਕਲਿਆ ਵੀ ਦੇਣਦਾਰ ਹੋਵਾਂਗੇ ਮਿੱਤਰੋ। ਵੀਡੀਓ 'ਚ ਆਹ ਚੀਜ਼ ਬੋਲਤੀ ਆਪਾਂ। ਤੇ ਬਾਕੀ ਖਾਨਦਾਨ ਬਹੁਤ ਚੰਗੇ, ਚੌਕੜੀ ਵਛੇਰੀ, ਕੱਦ ਕੁੱਦ ਬਹੁਤ ਕੱਢੂ, ਪਿਓ ਦੀ ਹਾਈਟ ਬਹੁਤ ਆ, ਪਿਓ ਵੱਡੇ ਘੋੜਿਆਂ 'ਚ ਮੰਨਿਆ ਜਾਂਦਾ ਤੇ ਜਿਹੜਾ ਇਹਦਾ ਦਾਦਾ ਨਾ ਕੱਦ ਵਾਲਾ ਥੰਮ ਮੰਨਿਆ ਗਿਆ ਨੁਕਰਿਆਂ ਦਾ। ਜਿੰਨੇ ਘੋੜੇ ਉਹਨੇ ਪੈਦਾ ਕੀਤੇ, ਹੋਰ ਘੋੜੇ ਨੇ ਓਡੇ ਘੋੜੇ ਘੋੜੀਆਂ ਪੈਦਾ ਹੀ ਨਹੀਂ ਹੋਏ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ ਤੇ ਅੱਜ ਵਾਲੀ ਵੀਡੀਓ ਤਾਂ ਦੋਸਤੋ ਮੰਨ ਲਓ ਕਹਿ ਸਕਦੇ ਹਾਂ ਆਪਾਂ ਹੀਰਾ ਲਿਆ ਤਾ ਤੁਹਾਡੇ ਲਈ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਬਾਈ ਨੁਕਰੀ ਵਛੇਰੀ ਉਹ ਚਾਹੀਦੀ ਆ ਜਿਹਦੇ ਜਮਾਂ ਦਾਗ ਨਾ ਹੋਵੇ, ਤਾਂ ਮਿੱਤਰੋ ਵਛੇਰੀ ਲਿਆਤੀ, ਦਾਗ ਕੋਈ ਨਹੀਂ, ਭੌਰੀਆਂ ਦੀ ਸਾਫ ਆ, ਕੁਆਲਿਟੀ ਵੀ ਚੰਗੀ ਹੈ ਤੇ ਲੈਣ ਵੀ ਚੰਗੀ ਹੈ। ਤੇ ਹੁਣ ਤੁਸੀਂ ਦੇਖਣਾ ਵਛੇਰੀ ਆ ਕੇ ਦੇਖ ਲਿਓ, ਸਾਰੀ ਡਿਟੇਲ ਆਪਾਂ ਦੱਸ ਦੇਣੀ ਆ। ਜੇ ਤੁਹਾਡੇ ਫਿੱਟ ਬਹਿੰਦੀ ਹੋਈ ਤਾਂ ਲਾਸਟ ਤੇ ਨੰਬਰ ਦੇਵਾਂਗੇ, ਫੋਨ ਲਾ ਲਿਓ। ਤੇ ਕੁਆਲਿਟੀ ਬਹੁਤ ਚੰਗੀ ਹੈ, ਸੋ ਕੁਆਲਿਟੀ ਦੀ ਆਪਾਂ ਕਹਿ ਸਕਦੇ ਹਾਂ ਵਛੇਰੀ ਦੁੱਧਾਂ ਟੁੱਟਣੇ ਥੋੜ੍ਹੀ ਢਿੱਡਲ ਜਿਹੀ ਤਾਂ ਜ਼ਰੂਰ ਹੋ ਗਈ, ਪਰ ਜਿਹੜੀ ਕੁਆਲਿਟੀ ਉਹ ਤਾਂ ਕੁਆਲਿਟੀ ਆ। ਸਾਂਭੇ ਤੇ ਦੋ ਮਹੀਨੇ ਗੱਲਾਂ ਕਰਾ ਦੂ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਲਈ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲਿਆਉਂਦੇ ਆ, ਮਾਰਕੀਟ ਨਾਲੋਂ ਸਸਤੀ ਲਿਆਉਂਦੇ ਆ। ਤੇ ਹੁਣ ਤੁਹਾਡਾ ਵੀ ਇੰਨਾ ਕੁ ਫਰਜ਼ ਬਣਦਾ ਸਾਡੇ ਹੌਸਲੇ ਲਈ ਇੱਕ ਚੈਨਲ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਔਨ ਕਰ ਲਓ। ਤੇ ਵੱਧਦੇ ਹਾਂ ਦੋਸਤੋ ਵਛੇਰੀ ਵੱਲ। ਵਛੇਰੀ ਦੀ ਦੋਸਤੋ ਪਹਿਲਾਂ ਖਾਨਦਾਨ ਦੀ ਗੱਲ ਹੀ ਕਰਦੇ ਹਾਂ। ਮਾਂ ਵੀ ਨੁਕਰੀ ਆ, ਪਿਓ ਵੀ ਨੁਕਰਾ, ਬੱਚੀ ਦੋਨੇ ਮਾਂ ਪਿਓ ਦੋਨੇ ਹੀ ਨੁਕਰੇ ਤੇ ਬੱਚੀ ਦੇ ਗੁਲਾਬੀ ਚਮੜੀ ਦੀ ਬੱਚੀ। ਫੇਸ ਪਹਿਲਾਂ ਮੂੰਹ ਦੇਖੋ ਕਿੰਨਾ ਸੁਨੱਖਾ, ਮੂੰਹ ਬਹੁਤ ਚੰਗਾ, ਬਰੀਕ ਛੋਟਾ ਮੂੰਹ, ਪਤਲਾ ਮੂੰਹ, ਨਿੱਕਾ ਕੰਨ, ਕੁੰਡੀ ਵਾਲਾ ਕੰਨ, ਕੋਈ ਓਵਰਲੈਪ ਨਹੀਂ, ਕੋਈ ਦੂਰ ਨਹੀਂ ਰੱਖ ਕੇ। ਕੰਨਾਂ 'ਚ ਵੀ ਟ੍ਰਿਮਿੰਗ ਕੀਤੀ ਹੋਈ ਹੈ ਤਾਂ ਕਿ ਵੀ ਬੰਦੇ ਨੂੰ ਯਕੀਨ ਆ ਜੇ ਵੀ ਇੱਕ ਵੀ ਕੰਨਾਂ 'ਚ ਸਪੋਟ ਹੈ ਨਹੀਂ। ਨਹੀਂ ਅਗਲਾ ਕਹਿ ਦਿੰਦਾ ਬਾਈ ਕੰਨਾਂ ਦੇ ਅੰਦਰਲੀ ਸਾਈਡ ਹੋ ਜਾਂ ਪੂਛ ਦੇ ਥੱਲੇ ਹੋ, ਜਮਾਂ ਵੀ ਸਪੋਟ ਹੈ ਨਹੀਂ। ਨੁਕਰਿਆਂ ਦਾ ਥੰਮ ਮੰਨੇ ਜਾਣ ਵਾਲੇ ਸਮੁੰਦਰ ਘੋੜੇ ਦੀ ਦੋਸਤੋ ਪੋਤੀ ਆਏ ਤੇ ਆਦਮਪੁਰ ਵਾਲੇ ਜੱਗੇ ਘੋੜੇ ਦੀ ਬੱਚੀ ਆ। ਜੱਗਾ ਦੋਸਤੋ ਅਠਾਹਠ ਉਣਹੱਤਰ ਇੰਚ ਦਾ ਘੋੜਾ ਤੇ ਉਹਨੇ ਵੀ ਬਹੁਤ ਬੱਚੇ ਪੈ ਵੱਡੇ ਪੈਦਾ ਕੀਤੇ। ਇਹਦੀ ਇੱਕ ਮੈਂ ਜੱਗੇ ਦੀ ਵਛੇਰੀ ਮਗਰ ਲਿਆਂਦੀ ਚਾਰ ਪੰਜ ਮਹੀਨੇ ਪਹਿਲਾਂ, ਬਹੁਤ ਚੰਗੀ ਵਛੇਰੀ ਸੀ, ਉਹ ਵੀ ਜਮਾਂ ਹੀ ਸਪੋਟ। ਕੱਦ ਉਹਨੇ ਵੀ ਬੱਚੀ ਨੇ ਬਹੁਤ ਕੀਤਾ, ਉਹ ਵੱਡੀ ਸੀ ਉਦੋਂ, ਸਾਲ ਕੁ ਦੀ, ਹੁਣ ਮੰਨ ਲਓ ਸੋਲਾਂ ਸਤਾਰਾਂ ਮਹੀਨਿਆਂ ਦੀ ਹੋ ਗਈ ਤੇ ਸੱਠੋਂ ਟੱਪੀ ਖੜੀ, ਉਹ ਇਕਾਹਠ ਸਾਢੇ ਇਕਾਹਠ ਇੰਚ ਦੇ ਆਸ-ਪਾਸ ਹੋਈ ਖੜੀ। ਤੇ ਇਹੀ ਉਮੀਦ ਹੈ ਬੱਚੀ ਤੋਂ ਵੀ ਕੱਦ ਬਹੁਤ ਕਰੂ, ਕਿਉਂਕਿ ਮਾਂ ਦੀ ਹਾਈਟ ਵੀ ਸੋਹਣੀ ਆ। ਮਾਂ ਮਲੂਕੇ ਵਾਲੇ ਅਲਵੰਦ ਘੋੜੇ ਦੀ ਆਪਾਂ ਨੂੰ ਦੱਸੀ ਸੀ, ਤੇ ਪਰ ਜਿਹੜੀ ਬੱਚੀ ਦੀ ਪਿਓ ਦੀ ਆ ਖਾਨਦਾਨ, ਉਹਦੀ ਗਰੰਟੀ ਹੋਊ। ਬਾਕੀ ਮੱਥੇ ਸਿੰਗਲ ਭੌਰੀ ਹੈ ਜੀ, ਵਾਲ ਭੌਰੀਆਂ ਸਾਫ਼ ਆ, ਸਿੱਟਾ ਸੁੱਟਾ ਹੈ ਨਹੀਂ ਬੱਚੀ ਦੇ ਤੇ ਨਾ ਹੀ ਸਪੌਟ ਆ। ਤੇ ਰੇਟ ਮਾਰਕੀਟ ਨਾਲੋਂ ਸਸਤਾ ਮਿਲੂ, ਇੰਨੀ ਗਰੰਟੀ ਦੇ ਦਿੰਦੇ ਆ। ਬੱਚੀ ਵੀਡੀਓ ਲਿਬੜੀ ਜ਼ਰੂਰ ਆਉਂਦੀ ਹੈ ਪਰ ਗੁਲਾਬੀ ਚਮੜੀ ਦੀ ਹੈ, ਜਦੋਂ ਸਾਹਮਣੇ ਆ ਕੇ ਦੇਖੋ ਖੜਨੀ ਖੁੜਨੀ, ਗਰਦਨ ਦੀ ਕੁਆਲਿਟੀ, ਨੈਕ ਪ੍ਰੋਫਾਈਲ ਜਿਹਨੂੰ ਆਪਾਂ ਕਹਿ ਦਿੰਦੇ ਚੰਗੀ, ਨਲੀ ਲੰਮੀ ਆ, ਕੰਨ ਸੋਹਣਾ, ਕੰਨਾਂ 'ਚ ਕੋਈ ਸਪੌਟ ਨਹੀਂ ਤੇ ਪਿੰਡੇ ਤੇ ਵੀ ਨੰਬਰ ਦੇ ਤੇ ਉੱਪਰ, ਜੇ ਬੱਚੀ ਪਸੰਦ ਆਈ ਤਾਂ ਫੋਨ ਲਾ ਲਿਓ। ਧੰਨਵਾਦ।